ਵਿੱਚ ਲੁੱਟਾਂ ਖੋਹਾਂ, ਚੋਰੀ ਦੀਆਂ ਤੇ ਕਤਲ ਦੀਆਂ ਵਾਰਦਾਤਾਂ ਦਿਨ ਬ ਦਿਨ ਦੇਖਣ ਨੂੰ ਮਿਲਦੀਆਂ ਨੇ, ਪਰ ਉੱਥੇ ਹੀ ਪੰਜਾਬ ਦੀ ਪੁਲਿਸ ਵੀ ਲਗਾਤਾਰ ਮੁਸਤੈਦ ਨਜ਼ਰ ਆ ਰਹੀ ਹੈ। ਅੰਮ੍ਰਿਤਸਰ ਪੁ'ਲਿਸ ਕਮਿਸ਼ਨਰੇਟ ਦੇ ਵੱਲੋਂ ਤਿੰਨ ਜ਼ੋਨਾਂ ਦੇ ਵਿੱਚ ਵਾਹਨ ਚੋਰੀ ਵਿਰੋਧੀ ਮੁਹਿੰਮ ਨੂੰ ਤੇਜ਼ ਕੀਤਾ ਤੇ ਇਸ ਮੁਹਿੰਮ ਦੇ ਦੌਰਾਨ 43 ਚੋਰੀਸ਼ੁਦਾ ਵਾਹਨ ਬਰਾਮਦ ਕੀਤੇ ਨੇ, ਜਿਨ੍ਹਾਂ ਦੇ ਵਿੱਚੋਂ 26 ਐਕਟਿਵਾ, 22 ਮੋਟਰਸਾਈਕਲ, ਦੋ ਕਾਰਾਂ ਤੇ ਇੱਕ ਟਰੱਕ, ਇੱਕ ਸਕੂਟਰ ਸ਼ਾਮਲ ਹੈ। ਇਹਨਾਂ ਮਾਮਲਿਆਂ ਦੇ ਸੰਬੰਧੀ ਕੁੱਲ 20 ਮੁਕੱਦਮੇ ਵੀ ਦਰਜ ਕੀਤੇ ਗਏ ਨੇ। ਪੂਰੀ ਜਾਣਕਾਰੀ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਅਸੀਂ ਜਿਹੜਾ ਸਟਰੀਟ ਕ੍ਰਾਈਮ ਹੈ, ਉਹਨੂੰ ਬੜੀ ਮਤਲਬ ਬਰੀਕੀ ਨਾਲ ਹਮੇਸ਼ਾ ਇਨਵੈਸਟੀਗੇਟ ਕਰੀਦਾ ਔਰ ਬਹੁਤ ਸੀਰੀਅਸਲੀ ਲਿਆ ਜਾਂਦਾ ਹੈ। ਆਮ ਬੰਦਾ ਜਿਹੜਾ ਲੋਕਲ ਲੋਕ ਨੇ, ਉਹ ਅਫੈਕਟ ਹੁੰਦੇ ਛੋਟੀ ਚੋਰੀ ਨਾਲ ਜਾਂ ਛੋਟੀ ਸਨੈਚਿੰਗ ਨਾਲ, ਜੋ ਸਟਰੀਟ ਕ੍ਰਾਈਮ ਦਾ ਮੇਨ ਸਾਡੇ ਕ੍ਰਾਈਮਸ ਮੰਨੇ ਜਾਂਦੇ ਆ। ਸੋ ਉਹਦੇ ਤੇ ਬਹੁਤ ਅਸੀਂ ਸੈਂਸਿਟਿਵਲੀ ਕੰਮ ਕਰੀਦਾ, ਕਿਉਂਕਿ ਜਿਸ ਬੰਦੇ ਦਾ ਕੋਈ ਲਾਸ ਹੋ ਜਾਂਦਾ ਇਸ ਤਰੀਕੇ ਨਾਲ, ਉਹਨੂੰ ਕਾਫੀ ਮੁਸ਼ਕਲ ਆਉਂਦੀ ਹੈ ਫਿਰ। ਤੋ ਟੋਟਲ ਜਿਹੜਾ ਇਹਦੇ 'ਚ ਸਾਰੇ ਸਾਡੇ ਥਾਣਿਆਂ ਨੇ ਲੱਗ ਕੇ ਅੱਜ 53 ਵਹੀਕਲ ਜਿਹੜੇ ਆ, 53 ਵਹੀਕਲ ਉਹ ਸਟੋਲਨ ਜਿਹੜੇ ਆ ਉਹ ਰਿਕਵਰ ਕੀਤੇ ਆ, ਜਿਨ੍ਹਾਂ 'ਚ 26 ਐਕਟਿਵਾ ਨੇ, 22 ਮੋਟਰਸਾਈਕਲ ਨੇ, ਦੋ ਕਾਰਾਂ ਨੇ, ਦੋ ਟਰੱਕ ਨੇ ਤੇ ਇੱਕ ਸਕੂਟਰ ਹੈ। ਸੋ ਇਹ ਸਾਰੇ ਜਿਹੜੇ ਬਰਾਮਦ ਕੀਤੇ ਗਏ ਵੱਖ-ਵੱਖ ਥਾਣਿਆਂ ਦੇ ਵਿੱਚੋਂ। ਜੇ ਅਸੀਂ ਇਹਨਾਂ ਦਾ ਬ੍ਰੇਕਅਪ ਲਈਏ ਤਾਂ ਸਾਡਾ ਜਿਹੜਾ ਜ਼ੋਨ 1 ਹੈ, ਜਿਸ 'ਚ ਸੀ ਡਿਵੀਜ਼ਨ ਇਸਲਾਮਾਬਾਦ, ਗੇਟ ਹਕੀਮਾ ਤੇ ਈ ਡਿਵੀਜ਼ਨ ਥਾਣਾ ਪੈਂਦਾ, ਉਹਨਾਂ ਦੇ 21 ਜਿਹੜੇ ਆਟੋਮੋਬਾਈਲਸ ਨੇ ਉਹ ਰਿਕਵਰ ਹੋਏ ਆ, 16 ਐਕਟਿਵਾ, 5 ਮੋਟਰਸਾਈਕਲ। ਜ਼ੋਨ 2, ਜਿਹਦੇ ਵਿੱਚ ਸਿਵਲ ਲਾਈਨ ਤੇ ਕੰਟੋਨਮੈਂਟ ਦੇ ਦੋ ਥਾਣਿਆਂ ਨੇ ਰਿਕਵਰੀਆਂ ਕੀਤੀਆਂ, ਉਹਦੇ ਚ ਪੰਜ ਵਹੀਕਲ ਬਰਾਮਦ ਹੋਏ ਨੇ, ਤਿੰਨ ਐਕਟਿਵਾ, ਇੱਕ ਕਾਰ, ਇੱਕ ਮੋਟਰਸਾਈਕਲ। ਔਰ ਜ਼ੋਨ 3 ਜਿਹੜਾ, ਉਹਦੇ ਵਿੱਚ ਏ ਡਿਵੀਜ਼ਨ, ਬੀ ਡਿਵੀਜ਼ਨ, ਮਕਬੂਲਪੁਰਾ ਤੇ ਵੱਲਾ, ਇਹਨਾਂ ਪੁਲਿਸ ਸਟੇਸ਼ਨਸ ਨੇ ਟੋਟਲ ਜਿਹੜੇ ਆ 27 ਵਾਹਨ ਜਿਹੜੇ ਨੇ ਉਹ ਰਿਕਵਰ ਕੀਤੇ ਆ। 16 ਉਹਨਾਂ ਚ ਮੋਟਰਸਾਈਕਲ ਨੇ, 7 ਐਕਟਿਵਾ ਹੈ, ਇੱਕ ਸਕੂਟਰ ਹੈ, ਇੱਕ ਕਾਰ ਹੈ, ਦੋ ਟਰੱਕ ਨੇ। ਸੋ ਮੈਂ ਸਾਰੀ ਜਿਹੜੀ ਟੀਮ ਹੈ, ਉਹਦੇ ਚ ਸਾਡੇ ਡੀਸੀਪੀ ਸਿਟੀ ਜਗਜੀਤ ਵਾਲੀਆ ਜੀ, ਆਲਮ ਜੀ ਡੀਸੀਪੀ ਸਾਡੇ ਲਾਅ ਐਂਡ ਆਰਡਰ, ਔਰ ਰਿਸ਼ਭ ਭੋਲਾ ਜੀ, ਔਰ ਸਾਰੇ ਜਿਹੜੇ ਜ਼ੋਨਲ ਆਫੀਸਰ ਨੇ, ਸਬ ਡਿਵੀਜ਼ਨ ਆਫੀਸਰ ਨੇ, ਏਸੀਪੀ ਸਾਹਿਬਾਨ ਔਰ ਕਮਲਜੀਤ ਜੀ ਸਾਡੇ ਏਸੀਪੀ ਜਿਹੜੇ ਹੈੱਡਕੁਆਟਰ ਨੇ, ਇਹਨਾਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਬਹੁਤ ਅੱਛਾ ਕੰਮ ਕੀਤਾ। ਹੁਣ ਨੈਕਸਟ ਸਟੈਪ ਜਿਹੜਾ ਇਹਦੇ 'ਚ ਅਸੀਂ ਕਰਨਾ ਹੈ, ਪਹਿਲਾਂ ਤੁਹਾਨੂੰ ਯਾਦ ਹੈ 100 ਆਪਾਂ ਰਿਕਵਰ ਕੀਤੇ ਸੀ, ਸੋ ਇਹ 53 ਨੇ। ਸੋ ਇਹਨਾਂ ਦਾ ਇਮੀਡੀਏਟਲੀ ਸਪੁਰਦਾਰੀ ਕਰਾ ਕੇ ਜਲਦੀ ਤੋਂ ਜਲਦੀ ਲੋਕਾਂ ਨੂੰ ਵਾਪਸ ਕਰਾਉਣੇ ਆ ਥਾਣਾ ਵਾਈਜ਼, ਸੋ that ਜਿਹੜੇ ਲੋਕ ਨੇ ਉਹਨਾਂ ਨੂੰ ਇਹ ਲਾਸ ਜਿਹੜਾ ਇਮੀਡੀਏਟਲੀ ਰਿਕੂਪ ਹੋ ਜਾਏ।
ਤਾਂ ਤੁਸੀਂ ਸੁਣਿਆ, ਆਲਾ ਅਧਿਕਾਰੀਆਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਜੀਐਸ ਭੁੱਲਰ ਦੇ ਵੱਲੋਂ ਜਾਣਕਾਰੀ ਦਿੰਦਿਆਂ ਕਿਹਾ ਕਿ ਕੋਈ ਵੀ ਸ਼ਰਾਰਤੀ ਅਨਸਰ, ਕੋਈ ਵੀ ਚੋਰ ਲੁਟੇਰਾ ਬਖਸ਼ਿਆ ਨਹੀਂ ਜਾਵੇਗਾ। ਜੇਕਰ ਕੋਈ ਚੋਰੀ ਕਰਦਾ ਤਾਂ ਉਸ ਦੀ ਜਗ੍ਹਾ ਸਿਰਫ ਤੇ ਸਿਰਫ ਫਿਰ ਜੇਲ੍ਹ ਦੀਆਂ ਸਲਾਖਾਂ ਨੇ।